ਅੱਜ ਛੱਬੀ ਜਨਵਰੀ ਦਾ ਦਿਨ ਦੇਸ਼ ਦੀ ਆਜ਼ਾਦੀ ਦਾ ਛਿਹੱਤਰਵਾਂ ਗਣਤੰਤਰਤਾ ਦਿਵਸ ਹੈ। ਇਸ ਦੇ ਵਿੱਚ ਫਰੀਡਮ ਫਾਈਟਰ ਪਰਿਵਾਰਾਂ ਨੂੰ ਸਨਮਾਨਿਤ ਕਰਨ ਲਈ ਏਡੀਸੀ ਸਾਹਿਬ ਕਮਲਜੀਤ ਸਿੰਘ ਸਾਡੇ ਪ੍ਰਧਾਨ ਦੀ ਰਹਿਨੁਮਾਈ ਥੱਲੇ ਇਕੱਠੇ ਹੋਏ ਹੈ ਤੇ ਉਹਨਾਂ ਨੂੰ ਬਖੂਬੀ ਢੰਗ ਦੇ ਨਾਲ ਸਨਮਾਨਿਤ ਕੀਤਾ ਗਿਆ। ਫਰੀਡਮ ਫਾਈਟਰਾਂ ਨੇ, ਪਰਿਵਾਰਾਂ ਨੇ ਵੀ ਅੱਜ ਪਹਿਲਾ ਮੌਕਾ ਹੋਇਆ ਹੈ ਕਿ ਏਡੀਸੀ ਕੁਲਜੀਤ ਸਿੰਘ ਜੀ ਨੂੰ ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਫਰੀਡਮ ਫਾਈਟਰਾਂ ਦੇ ਪਰਿਵਾਰਾਂ ਨੂੰ ਜੋ ਮੰਗਾਂ ਬੜੀ ਦੇਰ ਤੋਂ ਚੱਲੀਆਂ ਆ ਰਹੀਆਂ ਹਨ, ਮੰਗ ਪੱਤਰ ਦੇ ਵਿੱਚ ਸੁਤੰਤਰਤਾ ਸੈਨਾਨੀ ਪਰਿਵਾਰਾਂ ਦੇ ਜਿਹੜੇ ਵਾਰਿਸ ਹੈ, ਉਹਨਾਂ ਨੂੰ ਪੰਜ ਪਰਸੈਂਟ ਰਿਜ਼ਰਵੇਸ਼ਨ ਦੀ ਮੰਗ ਕੀਤੀ ਗਈ ਹੈ, ਸਿੱਖਿਆ ਵਿੱਚ ਵੀ, ਨੌਕਰੀਆਂ ਵਿੱਚ ਵੀ। ਇਸੇ ਤਰ੍ਹਾਂ ਹੀ ਜੋ ਰਿਜ਼ਰਵੇਸ਼ਨ ਦੇ ਅਧਿਕਾਰ ਜਿਹੜੇ ਸੀ, ਉਹਨੂੰ ਸਾਨੂੰ ਵਾਂਝਾ ਵਾਂਝਾ ਕੀਤਾ ਗਿਆ ਸੀ। ਪੱਚੀ ਹਜ਼ਾਰ ਰੁਪਈਆ ਪੈਨਸ਼ਨ ਦੂਜੀਆਂ ਸਟੇਟਾਂ ਦੇ ਵਿੱਚ ਸਾਡੇ ਬਜ਼ੁਰਗ ਬਜ਼ੁਰਗ ਫਰੀਡਮ ਫਾਈਟਰਾਂ ਨੂੰ ਦਿੱਤੀ ਜਾਂਦੀ ਹੈ, ਲੇਕਿਨ ਪੰਜਾਬ ਦੇ ਵਿੱਚ ਸਿਰਫ ਪੈਨਸ਼ਨ ਜਿਹੜੀ ਹੈ ਗਿਆਰਾਂ ਹਜ਼ਾਰ ਰੁਪਏ ਤੱਕ ਸੀਮਿਤ ਹੈ। ਇਹਦੀ ਮੰਗ ਕਰਦੇ ਹਾਂ। ਇਸੇ ਤਰ੍ਹਾਂ ਹੀ ਫਰੀਡਮ ਫਾਈਟਰ ਪਰਿਵਾਰਾਂ ਨੂੰ ਹੈਲਥ ਦੇ ਵਾਸਤੇ ਪੰਜ ਲੱਖ ਰੁਪਏ ਤੱਕ ਦੇ ਅਧਿਕਾਰ ਜਿਹੜੇ ਹੈ, ਇਹਨਾਂ ਨੂੰ ਬੈਨੀਫਿਟ ਦਿੱਤੇ ਗਏ ਸੀਗੇ, ਲੇਕਿਨ ਪੰਜਾਬ ਦੇ ਵਿੱਚ ਇਹ ਬੈਨੀਫਿਟ ਨਹੀਂ ਦਿੱਤੇ ਗਏ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਦੂਸਰੀਆਂ ਰਿਜ਼ਰਵੇਸ਼ਨਾਂ ਨੂੰ ਇਹ ਅਧਿਕਾਰ ਦਿੱਤੇ ਹਨ, ਤੇ ਇਹਦੇ ਵਿੱਚ ਫਰੀਡਮ ਫਾਈਟਰ ਸਕਸੈਸਰ ਬਜ਼ੁਰਗਾਂ ਨੂੰ ਔਰ ਉਹਨਾਂ ਦੇ ਜਿਹੜੇ ਵਾਰਸਾਂ ਨੂੰ ਪੰਜ ਲੱਖ ਰੁਪਏ ਤੱਕ ਮੁਫਤ ਜਿਹੜਾ ਇਲਾਜ ਦੀ ਸੁਵਿਧਾ ਜਿਹੜੀ ਹੈ, ਉਹ ਦਿੱਤੀ ਜਾਣੀ ਚਾਹੀਦੀ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ ਸੁਤੰਤਰਤਾ ਸੈਨਾਨੀਆਂ ਦੀ ਯਾਦਗਾਰਾਂ ਸਕੂਲਾਂ ਦੇ ਨਾਂ, ਹਸਪਤਾਲਾਂ ਦੇ ਨਾਂ ਦੇ ਰੂਪ ਦੇ ਵਿੱਚ ਬਣਾਉਣ ਵਾਸਤੇ ਵੀ ਬੇਨਤੀ ਕਰਦੇ ਹਾਂ। ਇਹ ਕੁਝ ਮੰਗਾਂ ਜਿਹੜਾ ਹੈ, ਮੰਗ ਪੱਤਰ ਜਿਹੜਾ ਹੈ, ਅੱਜ ਏਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਦਿੱਤਾ ਹੈ, ਮਿਨਿਸਟਰ ਭਗਤ ਜੀ, ਮਹਿੰਦਰ ਭਗਤ ਜੀ, ਜਿਹੜੇ ਕਿ ਫਰੀਡਮ ਫਾਈਟਰ ਵੈਲਫੇਅਰ ਦੇ ਜਿਹੜੇ ਹੈ ਉਹ ਮ- ਮੰਤਰੀ ਹਨ, ਤਾਂ ਕਿ ਇਹ ਜਲਦੀ ਤੋਂ ਜਲਦੀ ਮੰਗਾਂ ਜਿਹੜੀਆਂ ਹੈ, ਇਹ ਪੂਰੇ ਪੂਰੀ ਕੀਤੀਆਂ ਜਾਣੀਆਂ ਚਾਹੀਦੀਆਂ ਹਨ, ਕਿਉਂਕਿ ਸਾਡੇ ਪਰਿਵਾਰਾਂ ਨੇ ਬੜੇ ਤਸੀਹੇ ਝੱਲੇ ਹੈ। ਇਹ ਤਸੀਹੇ ਝੱਲੇ ਹੈ ਉਹਨਾਂ ਨੇ ਲਾਹੌਰ ਦੀਆਂ ਜੇਲ੍ਹਾਂ ਦੇ ਵਿੱਚ, ਮੁਲਤਾਨ ਦੀਆਂ ਜੇਲ੍ਹਾਂ ਦੇ ਵਿੱਚ, ਲੇਕਿਨ ਉਹਨਾਂ ਦੇ ਪਰਿਵਾਰ ਪਿੱਛੇ ਰਹਿ ਗਏ। ਉਹ ਆਪਣੇ ਬੱਚਿਆਂ ਨੂੰ ਸਿੱਖਿਆ ਜਿਹੜੀ ਹੈ ਪੂਰੀ ਨਹੀਂ ਦੇ ਸਕੇ। ਜਿਸ ਕਰਕੇ ਅਸੀਂ ਇਹ ਵੀ ਚਾਹਾਂਗੇ ਕਿ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਹੈ ਔਰ ਐਜੂਕੇਸ਼ਨ, ਮੈਡੀਕਲ ਕਾਲਜਾਂ 'ਚ, ਇੰਜੀਨੀਅਰਿੰਗ ਕਾਲਜਾਂ 'ਚ, ਆਰਕੀਟੈਕਟ ਕਾਲਜਾਂ 'ਚ, ਪ੍ਰੋਫੈਸ਼ਨਲ ਕੋਰਸਾਂ ਦੇ ਵਿੱਚ ਇਹ ਬੱਚਿਆਂ ਨੂੰ, ਉਹਨਾਂ ਦੇ ਨੂੰ, ਚੌਥੀ ਪੀੜ੍ਹੀ ਨੂੰ ਇਹ ਬੈਨੀਫਿਟ ਮਿਲਣੇ ਚਾਹੀਦੇ ਆ, ਕਿਉਂਕਿ ਤੀਜੀ ਪੀੜ੍ਹੀ ਦੇ ਬੈਨੀਫਿਟ ਤਾਂ ਖਤਮ ਹੋ ਚੁੱਕੇ ਆ। ਤੀਜੀ ਪੀੜ੍ਹੀ ਦੇ ਜਿਹੜੇ ਸਾਡੇ ਪੋਤਰੇ ਆ, ਉਹਨਾਂ ਦੀ ਉਮਰ ਤਾਂ ਚਾਲੀ ਪੰਤਾਲੀ ਸਾਲ ਦੀ ਹੋ ਚੁੱਕੀ ਹੈ। ਉਹਨਾਂ ਨੂੰ ਨਾ ਨੌਕਰੀ ਮਿਲ ਸਕਦੀ ਹੈ, ਨਾ ਉਹਨਾਂ ਨੂੰ ਐਜੂਕੇਸ਼ਨ ਮਿਲ ਸਕਦੀ ਹੈ। ਅਗਰ ਅਸੀਂ ਇਹ ਮੰਗ ਕਰਦੇ ਹਾਂ ਕਿ ਚੌਥੀ ਪੀੜ੍ਹੀ ਨੂੰ ਅਗਲੇ ਬੈਨੀਫਿਟ ਮਿਲਣਗੇ, ਤਾਂ ਇਹ ਸੁਤੰਤਰਤਾ ਸੈਨਾਨੀ ਪਰਿਵਾਰ ਜਿਹੜਾ ਹੈ, ਦੇਸ਼ ਦੇ ਵਾਸਤੇ ਇੱਕ ਮੁਜੱਸਮਾ ਹੋਣਗੇ, ਇੱਕ ਮਿਸਾਲ ਹੋਣਗੇ ਕਿ ਪੰਜਾਬ ਸਰਕਾਰ ਨੇ ਵੀ ਐਸਾ ਕੰਮ ਕਰਕੇ ਫਰੀਡਮ ਫਾਈਟਰਾਂ ਨੂੰ ਨਵਾਜਿਆ ਹੈ।